ਕਿ ਜਿਹੜਾ ਸਿੱਖ ਹੈ ਉਹ ਮੇਰਾ ਸਿੱਖ ਹੈ, ਇਹ ਨਹੀਂ ਵੀ ਘਰ 'ਚ ਹੀ ਰੋਟੀ ਪਾਣੀ ਜੋਗਾ ਨਹੀਂ, ਉਹ ਰਾਜਨੀਤਿਕ ਮੁੱਦਿਆਂ ਵਿੱਚ ਵੀ ਅੱਗੇ ਆਵੇ, ਉਹ ਆਪਣੇ ਹੱਕਾਂ ਦੇ ਲਈ ਗੱਲ ਕਰ ਸਕੇ, ਠੀਕ ਹੈ। ਇਸ ਲਈ ਮਹਾਰਾਜ ਨੇ ਸਾਨੂੰ ਮੀਰੀ ਦਾ ਸਿਧਾਂਤ ਦਿੱਤਾ ਤੇ ਮੀਰੀ ਥੱਲੇ ਰਹਿੰਦੀ ਆ ਤੇ ਪੀਰੀ ਉੱਪਰ ਰਹਿੰਦੀ, ਕਿ ਧਰਮ ਉੱਪਰ ਆ ਤੇ ਰਾਜਨੀਤੀ ਥੱਲੇ ਆ, ਠੀਕ ਹੈ। ਇਹਨਾਂ ਕਿਰਪਾਨਾਂ ਦਾ ਸਾਈਜ਼ ਇੱਕੋ ਆ। ਇਹ ਹੈਗੀਆਂ ਇੱਕ ਤਲਵਾਰ ਆ ਤੇ ਇੱਕ ਕਿਰਪਾਨ ਆ। ਦੋਨਾਂ ਦੇ ਸਾਈਜ਼ ਸੇਮ ਆ, ਦੋਨਾਂ ਦਾ ਡਿਜ਼ਾਈਨ ਸੇਮ ਆ, ਦੋਨਾਂ ਦੇ ਕੰਮ ਵੀ ਸੇਮ ਆ। ਤਲਵਾਰ ਨੇ ਵੀ ਵੱਢਣਾ ਆ ਤੇ ਕਿਰਪਾਨ ਨੇ ਵੀ ਵੱਢਣਾ ਆ। ਹੁਣ ਫਰਕ ਕੀ ਆ? ਔਰੰਗਜ਼ੇਬ ਨੇ ਜਦੋਂ ਆਪਣੇ ਫੌਜਦਾਰ ਭੇਜੇ ਸੀ ਨਾ, ਉਹਨੇ ਕਿਹਾ ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਛੱਡਤਾ ਪਰਿਵਾਰ ਦੇ ਨਾਲ, ਹੁਣ ਉਹ ਅੱਗੇ ਵਧ ਰਹੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਸਾਡੇ ਹੱਥੋਂ ਜਾਣੇ ਨਹੀਂ ਚਾਹੀਦੇ। ਅਸੀਂ ਉਹਨਾਂ ਤੋਂ ਘਰ ਛਡਵਾਉਣਾ ਸੀਗਾ, ਘਰ ਛਡਵਾਤਾ। ਉਹਨਾਂ ਕੋਲ ਕੋਈ ਕਿਲ੍ਹਾ ਨਹੀਂ ਹੈ, ਕੋਈ ਜ਼ਿਆਦਾ ਹਥਿਆਰ ਨਹੀਂ ਹੈ। ਹੁਣ ਮੌਕਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਕਿਸੇ ਤਰੀਕੇ ਨਾਲ ਕਾਬੂ ਪਾ ਲਈਏ। ਤੇ ਉਹਨਾਂ ਨੇ ਆਪਣੇ ਫੌਜਦਾਰਾਂ ਨੂੰ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਹੁਣ ਚਮਕੌਰ ਦੀ ਗੜ੍ਹੀ ਵੱਲ ਜਾ ਰਹੇ ਆ, ਆਪਣੀਆਂ ਫੌਜਾਂ ਲੈ ਕੇ ਜਾਓ, ਆਪਣਾ ਅਸਲਾ ਲੈ ਕੇ ਜਾਓ। ਟਾਰਗੇਟ ਕੀ ਦਿੱਤਾ? ਗੁਰੂ ਗੋਬਿੰਦ ਸਿੰਘ ਜੀ ਨੂੰ ਅਰੈਸਟ ਕਰਨਾ, ਜਿੰਦਾ ਸ਼ਹੀਦ। ਤੇ ਆਪਣੇ ਫੌਜਦਾਰਾਂ ਨੂੰ ਕੀ ਫੜਾਈਆਂ? ਤਲਵਾਰਾਂ। ਜਿਹੜੇ ਇੱਕ ਜਿਹਾਦੀ ਕੋਲ ਤਲਵਾਰ ਹੁੰਦੀ ਨਾ, ਉਹ ਤਲਵਾਰ ਨੇ ਇਹ ਨਹੀਂ ਦੇਖਣਾ ਕਿ ਰਸਤੇ 'ਚ ਕੌਣ ਆ ਰਿਹਾ, ਉਹਨੇ ਆਪਣਾ ਟਾਰਗੇਟ ਅਚੀਵ ਕਰਨਾ, ਠੀਕ ਹੈ। ਉਹਨਾਂ ਮੁਗਲ ਫੌਜ ਨੇ ਇਹ ਨਹੀਂ ਦੇਖਿਆ ਕਿ ਸਾਹਿਬਜ਼ਾਦੇ ਬੇਕਸੂਰ ਆ, ਛੋਟੀਆਂ ਉਮਰਾਂ ਆ, ਅਸੀਂ ਨਾ ਸ਼ਹੀਦ ਕਰੀਏ, ਕਰਤੀ। ਉਹਨਾਂ ਨੇ ਇਹ ਨਹੀਂ ਦੇਖਿਆ ਬੀਬੀ ਸ਼ਰਨ ਕੌਰ ਇੱਕ ਔਰਤ ਆ, ਨਹੀਂ, ਉਹ ਵੀ ਵਿਚਾਰੀ ਸ਼ਹੀਦ ਕਰਤੀ, ਹੈ ਨਾ। ਸੋ ਤਲਵਾਰ ਜਿਹਦੇ ਹੱਥ 'ਚ ਆ ਗਈ, ਉਹਨੇ ਜ਼ੁਲਮ ਕਰਨਾ ਹੀ ਕਰਨਾ। ਤਲਵਾਰ ਬਣੀ ਜ਼ੁਲਮ ਕਰਨ ਵਾਸਤੇ ਆ। ਪਰ ਜਦੋਂ ਉਹ 10 ਲੱਖ ਤਲਵਾਰਾਂ ਲੈ ਕੇ ਮੁਗਲ ਫੌਜ ਇੱਥੇ ਆਈ ਸੀਗੀ, ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਨੂੰ ਕਿਰਪਾਨ ਬਖਸ਼ੀ ਸੀਗੀ। ਕਹਿੰਦੇ ਆ ਲੈ ਕੇ ਜਾਓ। ਕਹਿੰਦੇ ਬਾਹਰ ਫੌਜ ਕਿੰਨੀ ਕੁ ਆ? ਕਹਿੰਦੇ ਜੀ ਲੱਖਾਂ ਦੇ ਵਿੱਚ ਆ। ਕਹਿੰਦੇ ਜੇ ਤੁਹਾਡੇ ਕੋਲ ਕਿਰਪਾਨ ਆ, ਤੁਹਾਡੇ ਨਾਲ ਗੁਰੂ ਦੀ ਕਿਰਪਾ ਆ। ਕਿਰਪਾਨ ਦਾ ਮਤਲਬ ਹੁੰਦਾ ਕਿਰਪਾ ਆਣ। ਕਿਰਪਾਨ ਦਾ ਕੀ ਮਤਲਬ ਹੈ? ਕਿਰਪਾ ਆਣ। ਤੁਹਾਡੇ ਤੇ ਹੁਣ ਗੁਰੂ ਦੀ ਕਿਰਪਾ ਆ ਗਈ ਹੈ, ਕਿਰਪਾ ਆਣ। ਜੇ ਤੁਹਾਡੇ ਕੋਲ ਸ੍ਰੀ ਸਾਹਿਬ ਆ ਤੇ ਤੁਹਾਡੇ ਉੱਪਰ ਗੁਰੂ ਦੀ ਕਿਰਪਾ ਆ ਗਈ ਹੈ, ਗੁਰੂ ਦੀ ਕਿਰਪਾ ਤੁਹਾਡੇ ਨਾਲ ਆ। ਹੁਣ ਭਾਵੇਂ ਲੱਖ ਕੀ ਕਰੋੜਾਂ ਬੰਦਾ ਕਿਉਂ ਨਾ ਤੁਹਾਡੇ ਸਾਹਮਣੇ ਹੋਵੇ, ਤੁਸੀਂ ਹਾਰਨਾ ਹੀ ਨਹੀਂ, ਤੁਸੀਂ ਜਿੱਤ ਕੇ ਆਓਗੇ, ਕਿਉਂਕਿ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜੇ ਸ਼ਬਦ ਕਹੇ, ਐਵੇਂ ਤਾਂ ਨਹੀਂ ਕਹੇ। ਤੁਸੀਂ ਇਕੱਲੇ ਨੇ 1.25-1.25 ਲੱਖ ਮੁਗਲ ਫੌਜ ਦਾ ਸਾਹਮਣਾ ਕਰਨਾ, ਠੀਕ ਹੈ। ਇਸ ਲਈ ਮਹਾਰਾਜ ਨੇ ਕਿਰਪਾਨ ਬਖਸ਼ੀ। ਤੇ ਜਦੋਂ ਕਿਰਪਾਨਾਂ ਲੈ ਕੇ ਮੈਦਾਨ ਜੰਗ 'ਚ ਆਏ ਸੀ, ਮਹਾਰਾਜ ਨੇ ਕਿਹਾ ਸੀ, ਸਿਧਾਂਤ ਯਾਦ ਰੱਖਿਓ। ਕਿਰਪਾਨ ਦਾ ਕੀ ਸਿਧਾਂਤ ਆ? ਕਿ ਕਿਰਪਾਨ ਨੇ ਨਿਹੱਥੇ ਉੱਪਰ ਹਮਲਾ ਨਹੀਂ ਕਰਨਾ, ਭਾਵੇਂ ਕੋਈ ਦੁਸ਼ਮਣ ਹੀ ਕਿਉਂ ਨਾ ਹੋਵੇ। ਔਰੰਗਜ਼ੇਬ ਵੀ ਸਾਹਮਣੇ ਹੁੰਦਾ, ਉਹਦੇ ਹੱਥ 'ਚ ਤਲਵਾਰ ਨਾ ਹੁੰਦੀ ਤੇ ਕਿਸੇ ਸਿੰਘ ਨੇ ਵੀ ਉੱਤੇ ਹਮਲਾ ਨਹੀਂ ਸੀ ਕਰਨਾ, ਕਿਉਂਕਿ ਨਿਹੱਥੇ ਉੱਤੇ ਹਮਲਾ ਨਹੀਂ ਕਰਨਾ ਕਿਰਪਾਨ ਦੇ ਨਾਲ। ਕਿਸੇ ਬਜ਼ੁਰਗ ਉੱਪਰ ਹਮਲਾ ਨਹੀਂ ਕਰਨਾ, ਕਿਸੇ ਔਰਤ ਉੱਪਰ ਹਮਲਾ ਨਹੀਂ ਕਰਨਾ, ਕਿਸੇ ਬੱਚੇ ਉੱਪਰ ਹਮਲਾ ਨਹੀਂ ਕਰਨਾ। ਮੈਦਾਨੇ ਜੰਗ 'ਚ ਪਹਿਲਾਂ ਹਮਲਾ ਨਹੀਂ ਕਰਨਾ। ਜੇ ਕੋਈ ਮੈਦਾਨੇ ਜੰਗ ਛੱਡ ਕੇ ਜਾ ਰਿਹਾ ਤਾਂ ਉਹਦੀ ਪਿੱਠ ਤੇ ਵੀ ਹਮਲਾ ਨਹੀਂ ਕਰਨਾ। ਇਹ ਕਿਰਪਾਨ ਦਾ ਸਿਧਾਂਤ ਆ। ਪਰ ਮੁਗਲ ਫੌਜ ਨੇ ਕੀ ਕੀਤਾ? ਸਾਰਾ ਕੁਝ ਇਹਦੇ ਉਲਟ ਕੀਤਾ। ਉਹਨਾਂ ਨੇ ਤਲਵਾਰ ਨਾਲ ਪਿੱਠ ਤੇ ਵਾਰ ਵੀ ਕੀਤਾ।